ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਆਪਾਂ ਫਿਰ ਮਿਲਦੇ ਹਾਂ ਇੱਕ ਛੋਟੀ ਜੀ ਵੀਡੀਓ ਦੇ ਨਾਲ, ਜੋ ਕਿ ਬਹੁਤ ਹੀ ਤੁਹਾਡੇ ਲਈ ਲਾਭਦਾਇਕ ਹੈ, ਜੋ ਕਿ ਅੱਜ ਆਪਣੀ ਹੈਲਥ ਨਾਲ ਰਿਲੇਟਡ ਆ। ਅੱਜ ਕੱਲ੍ਹ ਜਿਹੜਾ ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਆ ਤੇ ਗਰਮ ਤੇਜ਼ਾਬ ਤਾਂ ਹਰ ਇੱਕ ਦੇ ਬਣੀ ਜਾਂਦਾ, ਕਿਉਂਕਿ ਆਪਾਂ ਥੋੜ੍ਹਾ ਬਹੁਤਾ ਇਹੋ ਜਿਹੀਆਂ ਚੀਜ਼ਾਂ ਖਾਂਦੇ ਹਾਂ ਆਪਣੀ ਡਾਈਟ 'ਚ, ਜਿਹੜੀਆਂ ਐਵੇਂ ਦੀਆਂ ਕੁਛ ਕੁ ਚੀਜ਼ਾਂ ਆਪਾਂ ਖਾਂਦੇ ਹਾਂ ਜਿਨ੍ਹਾਂ ਨਾਲ ਆਪਣੇ ਤੇਜ਼ਾਬ ਬਹੁਤ ਬਣਦਾ। ਕਈਆਂ ਕਈਆਂ ਦਾ ਬਹੁਤ ਜ਼ਿਆਦਾ ਡੇਲੀ ਦਾ ਰੂਟੀਨ 'ਚ, ਮੇਰੇ ਖਿਆਲ 'ਚ ਘਰ 'ਚ ਜੇ ਆਪਣੇ ਪੰਜ ਤੋਂ ਸੱਤ ਜੀ ਆ, ਉਹਦੇ 'ਚੋਂ ਪੰਜ ਜਾਣੇ, ਜੇ ਪੰਜ ਜੀ ਆ ਤਾਂ ਉਹਦੇ 'ਚੋਂ ਚਾਰ ਜਾਣੇ ਤੇਜ਼ਾਬ ਵਾਲਾ ਕੈਪਸੂਲ, ਤੇਜ਼ਾਬ ਵਾਲੀ ਗੋਲੀ ਖਾਲੀ ਪੇਟ ਖਾਂਦੇ ਹੀ ਖਾਂਦੇ ਹੋਣਗੇ। ਹਰ ਇੱਕ ਦੇ ਘਰੇ ਇਹ ਚੀਜ਼ ਹੋਊਗੀ। ਤੁਸੀਂ ਚਾਹੇ ਆਪਦੇ ਆਪਦੇ ਘਰ, ਮਤਲਬ ਆਪਦੇ ਬਾਰੇ ਸੋਚ ਕੇ ਦੇਖੋ, ਆਪਦੇ ਪਰਿਵਾਰ 'ਚ ਵੀ ਤੁਸੀਂ ਕਿੰਨੇ ਜਾਣੇ ਹੋ ਅਤੇ ਉਹਦੇ 'ਚੋਂ ਕਿੰਨੇ ਜਾਣੇ ਤੇਜ਼ਾਬ ਜਿਨ੍ਹਾਂ ਦੇ ਬਣਦਾ। ਕੋਈ ਇੱਕ ਅੱਧਾ ਜੀ ਐਵੇਂ ਦਾ ਹੋਊਗਾ ਜਿਨ੍ਹਾਂ ਦੇ ਤੇਜ਼ਾਬ ਨਹੀਂ ਬਣਦਾ ਹੋਊਗਾ। ਤੇਜ਼ਾਬ ਨੇ ਜਿਹੜਾ ਹਰ ਇੱਕ ਦੇ ਬਣਨਾ ਹੀ ਬਣਨਾ, ਕਿਉਂਕਿ ਇਹ ਜੇ ਹੁਣ ਆਪਾਂ ਚੀਜ਼ਾਂ ਤੋਂ ਪਰਹੇਜ਼ ਕਰ ਲੈਂਦੇ ਤੇ ਜਿਹੜੀਆਂ ਆਪਾਂ ਨੂੰ ਦਵਾਈਆਂ ਲੱਗੀਆਂ ਬਹੁਤ ਸਾਰੀਆਂ, ਅੱਜ ਕੱਲ੍ਹ ਦਵਾਈਆਂ ਹਰ ਇੱਕ ਨੂੰ ਹੀ ਘੱਟੋ ਘੱਟ ਦੋ ਤੋਂ ਤਿੰਨ ਬਿਮਾਰੀਆਂ ਐਵੇਂ ਦੀਆਂ ਜਿਨ੍ਹਾਂ ਦੀਆਂ ਦਵਾਈਆਂ ਰੂਟੀਨ 'ਚ ਉਹਨਾਂ ਦੀਆਂ ਚੱਲਦੀਆਂ ਹੀ ਚੱਲਦੀਆਂ, ਤਾਂ ਦਵਾਈਆਂ ਨਾਲ ਤੇਜ਼ਾਬ ਬਣੀ ਜਾਂਦਾ। ਦਵਾਈਆਂ ਨਾਲ ਵੀ ਤੇਜ਼ਾਬ ਦੀ ਗੋਲੀ ਲੱਗੀ ਹੁੰਦੀ ਹੈ ਅਤੇ ਸਪੈਸ਼ਲ ਆਪਾਂ ਨੂੰ ਸੁਬਾਹ ਜਿਹੜੀ ਖਾਲੀ ਪੇਟ ਆਪਾਂ ਤੇਜ਼ਾਬ ਦੀ ਗੋਲੀ ਲੈਂਦੇ ਹਾਂ ਜਾਂ ਕੈਪਸੂਲ ਲੈਂਦੇ ਹਾਂ, ਇਹ ਤਾਂ ਹਰ ਇੱਕ ਹੀ ਲੈਂਦਾ ਹੀ ਲੈਂਦਾ, ਠੀਕ ਆ। ਅਤੇ ਕੀ ਗੱਲ ਆ, ਅੱਜ ਕੱਲ੍ਹ ਕੀ ਆ, ਆਪਣੀ ਜਿਹੜੀਆਂ ਜੇ ਖਾਂਦੇ ਹਾਂ ਆਪਾਂ ਕੋਈ ਵੀ ਫੂਡ ਆ, ਕੋਈ ਵੀ ਫਰੂਟ ਆ ਜਾਂ ਕੋਈ ਵੀ ਮਤਲਬ ਕਿ ਆਪਾਂ ਖਾਣਾ, ਦੁੱਧ ਕੁਛ ਵੀ ਪੀਂਦੇ ਹਾਂ, ਕੁਛ ਵੀ ਖਾਂਦੇ, ਉਹ 'ਚ ਜਿਹੜਾ ਕੀ ਆ ਮਿਲਾਵਟ ਬਹੁਤ ਜ਼ਿਆਦਾ, ਕੈਮੀਕਲ ਬਹੁਤ ਜ਼ਿਆਦਾ ਪਾਏ ਜਾਂਦੇ ਆ ਅਤੇ ਇਹਨਾਂ ਕੈਮੀਕਲ ਨਾਲ ਜਿਹੜਾ ਕਿ ਆਪਣੇ ਅੰਦਰ ਆ ਜਿਹੜਾ ਇਹਨਾਂ ਨਾਲ ਸਾੜ ਪਈ ਜਾਂਦਾ। ਹੁਣ ਆਪਣੀ ਛਾਤੀ ਆ ਸਾਰੀ ਜਲਨ ਹੁੰਦੀ ਹੈ, ਜਿਨ੍ਹਾਂ ਦੇ ਪੇਟ 'ਚ ਦਰਦ ਹੁੰਦਾ, ਉਹਦਾ ਅੱਜ ਇੱਕ ਆਪਾਂ ਬਹੁਤ ਹੀ ਸੌਖਾ ਜਿਹਾ ਤੁਹਾਨੂੰ ਦੱਸਣ ਜਾ ਰਹੇ ਹਾਂ ਨੁਸਖਾ, ਜਿਹੜਾ ਕਿ ਤੁਸੀਂ ਅਪਣਾ ਕੇ ਤੁ ਕਾਫੀ ਹੱਦ ਤੱਕ ਤੁਹਾਨੂੰ ਰਾਹਤ ਮਿਲੂਗੀ, ਯਾਨੀ ਕਿ ਸੌ 'ਚੋਂ ਸੱਤਰ ਤੋਂ ਪਝੱਤਰ ਪਰਸੈਂਟ ਤੁਹਾਨੂੰ ਰਾਹਤ ਮਿਲੂਗੀ, ਦਵਾਈ ਦੀ ਲੋੜ ਨਹੀਂ ਪਊਗੀ। ਅਤੇ ਜੇ ਤੁਸੀਂ ਉਹਨੂੰ ਲਗਾਤਾਰ ਯੂਜ਼ ਕਰਦੇ ਰਹੋਗੇ ਤਾਂ ਤੁਹਾਨੂੰ ਇਹਦੇ ਨਾਲ ਬਹੁਤ ਹੀ ਜ਼ਿਆਦਾ ਬੈਨੀਫਿਟ ਮਿਲਣਗੇ ਵੀ ਹੌਲੀ ਹੌਲੀ ਤੁਹਾਡੇ ਤੇਜ਼ਾਬ ਬਣਨਾ ਖਤਮ ਹੋ ਜਾਊਗਾ। ਇਹ ਪਹਿਲਾਂ ਆਪਾਂ ਵਰਤਦੇ ਸੀਗੇ ਅਤੇ ਅੱਜ ਕੱਲ੍ਹ ਜਿਹੜੀ ਇਹ ਚੀਜ਼ ਆ ਖਤਮ ਹੋ ਚੁੱਕੀ ਆ। ਅਤੇ ਇਹ ਬਹੁਤ ਕੋਈ ਬਾਹਰੋਂ ਚੀਜ਼ ਲਿਆਉਣ ਦੀ ਲੋੜ ਨਹੀਂ, ਆਪਣੇ ਘਰ ਵਿੱਚ ਹੀ ਪਈ ਚੀਜ਼, ਮਤਲਬ ਘਰ ਵਿੱਚ ਪਈਆਂ ਜਿਹੜੀਆਂ ਆਪਾਂ ਨੂੰ ਥੋੜ੍ਹੀ ਜਿਹੀ ਬਸ ਐਂ ਆ ਵੀ ਆਪਾਂ ਨੂੰ ਉਹਦੇ ਵਾਸਤੇ ਟਾਈਮ ਕੱਢ ਕੇ ਉਹਨੂੰ ਪੀਣਾ ਪਊਗਾ। ਡਰਿੰਕ ਆ ਇੱਕ ਐਵੇਂ ਦੀ, ਅਤੇ ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਾਂਗੇ। ਵੀਡੀਓ ਨੂੰ ਜੇਕਰ ਆਪਣੀ ਨੂੰ ਸਬਸਕ੍ਰਾਈਬ ਆਪਣੇ ਚੈਨਲ ਨੂੰ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਅਤੇ ਸੋਰੀ, ਹਾਂਜੀ, ਆਪਾਂ ਜਿਹੜੀ ਡਰਿੰਕ ਦੱਸਣ ਜਾ ਰਹੇ ਹਾਂ, ਇਹ ਬਹੁਤ ਹੀ ਕਾਰਗਰ ਆ ਅਤੇ ਹਰ ਇੱਕ ਨੂੰ ਫਾਇਦਾ ਕਰੂਗੀ ਕਰੂਗੀ, ਠੀਕ ਆ। ਅਤੇ ਇਹਦੇ ਲਈ ਆਪਾਂ ਨੂੰ ਕੋਈ ਜਾ ਬਾਹਰੋਂ ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ, ਆਪਣੇ ਘਰ ਵਿੱਚ ਹੀ ਹੁੰਦੀ ਆ। ਅਤੇ ਇੱਕ ਤੁਸੀਂ ਜਿਹੜਾ ਕੋਈ ਵੀ ਜੇਕਰ ਨਿਰਣੇ ਕਾਲਜੇ ਜਿਹੜਾ ਮਤਲਬ ਕਿ ਖਾਲੀ ਪੇਟ ਕ ਤੇਜ਼ਾਬ ਵਾਲਾ ਕੈਪਸੂਲ ਲੈਂਦਾ ਜਾਂ ਗੋਲੀ ਲੈਂਦਾ, ਉਹ ਬਹੁਤ ਹੀ ਜ਼ਿਆਦਾ ਨੁਕਸਾਨਦੇਹ ਆ ਆਪਣੀ ਸਿਹਤ ਨੂੰ। ਪਲੀਜ਼ ਇਹ ਚੀਜ਼ਾਂ ਨੂੰ ਤੁਸੀਂ ਨਾ ਲਿਆ ਕਰੋ। ਇਹਦੀ ਤਾਂ ਜਗ੍ਹਾ 'ਤੇ ਜੇਕਰ ਤੁਸੀਂ ਥੋੜ੍ਹਾ ਜਿਹਾ ਆਪਦੇ ਮਤਲਬ ਕਿ ਡਾਈਟ ਦਾ ਧਿਆਨ ਰੱਖ ਲਓਗੇ, ਆਪਦੇ ਖਾਣ ਪੀਣ ਦਾ ਧਿਆਨ ਰੱਖ ਲਓਗੇ, ਤਾਂ ਇਹਦੇ ਤੋਂ ਬਚਿਆ ਜਾ ਸਕਦਾ। ਇਹ ਨੁਕਸਾਨਦੇਹ ਚੀਜ਼ਾਂ ਹੈਗੀਆਂ, ਇਹਨਾਂ ਨੂੰ ਬੰਦ ਕਰ ਦਿਓ। ਇਹਨਾਂ ਦਾ ਕੋਈ ਆਪਣੇ ਜਿਹੜਾ ਇਹਦੇ ਤੇਜ਼ਾਬ ਵਾਲਾ ਕੈਪਸੂਲ ਆ ਨਾ, ਤੁਸੀਂ ਇਹ ਸੋਚੋਗੇ ਵੀ ਸਾਡੇ ਤਾਂ ਤੇਜ਼ਾਬ ਹਟ ਗਏ, ਇਹ ਉਸ ਚੀਜ਼ ਨੂੰ ਖਤਮ ਨਹੀਂ ਕਰਦੇ ਇੱਕਦਮ। ਇੱਕ ਜਿਵੇਂ ਆਪਾਂ ਇੱਕ ਚੀਜ਼ ਜਿਵੇਂ ਹੁਣ ਥੋੜ੍ਹਾ ਜਿਹਾ ਚੀ ਟਾਈਮ ਲਈ ਉਸ ਚੀਜ਼ ਨੂੰ ਦਬਾ ਦਿੰਦਾ, ਬਸ ਖਤਮ ਨਹੀਂ ਹੁੰਦੀ ਇਹ ਚੀਜ਼ ਉਹਦੇ ਨਾਲ, ਪਰ ਦਬਾ ਦਿੰਦਾ ਅਤੇ ਦਬਾ ਕੇ ਉਹ ਚੀਜ਼ ਨੂੰ ਫਿਰ ਉਹ ਹੌਲੀ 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 ਦਬਦੀ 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 ਵੱਧ ਜਾਂਦੀ ਆ, ਫਿਰ ਆਪਣੇ ਅਲਸਰ ਬਣ ਜਾਂਦਾ, ਜ਼ਖਮ ਬਣਨੇ ਅੰਦਰ ਸ਼ੁਰੂ ਹੋ ਜਾਂਦੇ ਆ ਅਤੇ ਜਿਹਦੇ ਨਾਲ ਆਪਾਂ ਨੂੰ ਬਹੁਤ ਮੁੜ ਕੇ ਅੱਗੇ ਜਾ ਕੇ ਪ੍ਰੋਬਲਮ ਆਉਂਦੀ ਆ। ਅੱਜ ਕੱਲ੍ਹ ਜਿਹੜਾ ਤੇਜ਼ਾਬ ਆ ਛੋਟੇ ਬੱਚਿਆਂ ਦੇ ਵੀ ਬਣੀ ਜਾਂਦਾ ਅਤੇ ਛੋਟੇ ਬੱਚਿਆਂ ਦੇ ਤੇਜ਼ਾਬ ਕਿਉਂ ਬਣੀ ਜਾਂਦਾ? ਕਿਉਂਕਿ ਉਹ ਖਾਂਦੇ ਕੀ ਆ? ਪੈਕਟਾਂ ਵਾਲੀਆਂ ਚੀਜ਼ਾਂ, ਪੈਕਟ ਖਾਂਦੇ ਆ ਅਤੇ ਜਾਂ ਵੀ ਦੁਕਾਨ ਦੀਆਂ ਬਣੀਆਂ ਚੀਜ਼ਾਂ ਜ਼ਿਆਦਾ ਖਾਂਦੇ ਆ। ਆਪਦੇ ਬੱਚਿਆਂ ਨੂੰ ਤੁਸੀਂ ਇਹ ਚੀਜ਼ਾਂ ਘੱਟ ਦਿਆ ਕਰੋ ਅਤੇ ਜਿਹਦੇ ਨਾਲ ਆਪਣੇ ਜਿਹੜਾ ਜਿਗਰ 'ਤੇ ਵੀ ਬਹੁਤ ਜ਼ਿਆਦਾ ਇਫੈਕਟ ਪੈਂਦਾ ਅਤੇ ਤੇਜ਼ਾਬ ਬਣਨੇ ਸ਼ੁਰੂ ਹੋ ਜਾਂਦੇ। ਅੱਜ ਕੱਲ੍ਹ ਛੋਟੇ ਬੱਚਿਆਂ ਦੇ ਆ ਹਰ ਇੱਕ ਨੂੰ ਲੀਵਰ ਦੀ ਇਨਫੈਕਸ਼ਨ ਆਈ ਜਾਂਦੀ ਹੈ, ਛੋਟੇ ਛੋਟੇ ਬੱਚਿਆਂ ਨੂੰ ਆਈ ਜਾਂਦੀ ਹੈ। ਇਹ ਸਭ ਤੋਂ ਮੇਨ ਕਾਰਨ ਇਹਦਾ ਇਹੀ ਆ ਵੀ ਜਿਹੜੇ ਪੈਕਟ ਆ ਇਹ ਨਹੀਂ ਖਾਣੇ ਚਾਹੀਦੇ, ਠੀਕ ਆ। ਹੁਣ ਆਪਾਂ ਤੁਹਾਨੂੰ ਦੀ ਮੇਨ ਗੱਲ ਦੱਸਦੇ ਹਾਂ, ਜਿਹੜੀ ਆਪਾਂ ਡਰਿੰਕ ਬਾਰੇ ਦੱਸਣਾ ਸੀ ਤੁਹਾਨੂੰ, ਉਹ ਡਰਿੰਕ ਕੀ ਹੈਗੀ ਆ? ਉਹ ਬਹੁਤ ਹੀ ਸੌਖੀ ਜਿਹੀ ਹੈਗੀ ਡਰਿੰਕ। ਤੁਸੀਂ ਕੀ ਕਰਨਾ, ਇੱਕ ਪਾਣੀ ਦਾ ਗਲਾਸ ਲੈਣਾ। ਦੇਖੋ, ਆਪਾਂ ਪਾਣੀ ਦਾ ਗਲਾਸ ਲਿਆ, ਠੀਕ ਆ। ਹੋ ਸਕੇ ਤਾਂ ਤੁਸੀਂ ਉਹ ਪਾਣੀ ਜਿਹੜਾ ਕੰਚ ਦੇ ਗਲਾਸ 'ਚ ਹੀ ਲਿਓ। ਜੇਕਰ ਚਲੋ ਨਹੀਂ ਮਤਲਬ ਹੈ ਨਹੀਂ ਜਾਂ ਕੋਈ ਆਪਾਂ ਨੂੰ, ਤਬ ਤੁਸੀਂ ਲੈ ਸਕਦੇ ਹੋ, ਪਰ ਜ਼ਿਆਦਾਤਰ ਤੁਸੀਂ ਕੋਸ਼ਿਸ਼ ਕਰਿਓ ਕਿ ਗਲਾਸ ਜਿਹੜਾ ਕੰਚ ਦਾ ਹੀ ਹੋਣਾ ਚਾਹੀਦਾ, ਠੀਕ ਆ। ਅਤੇ ਕੰਚ ਦਾ ਇੱਕ ਗਲਾਸ ਆਪਾਂ ਪਾਣੀ ਦਾ ਲੈਣਾ ਐਵੇਂ। ਪਾਣੀ ਤਾਂ ਹੁਣ ਹਰ ਇੱਕ ਦੇ ਘਰੇ ਆਪਣੇ ਆਮ ਹੀ ਹੁੰਦਾ ਨਾ, ਪਾਣੀ ਆਪਾਂ ਪੀਂਦੇ ਵੀ ਆ ਅਤੇ ਗਰਮੀਆਂ 'ਚ ਤਾਂ ਖਾਸ ਕਰਕੇ ਜ਼ਰੂਰੀ। ਜੇਕਰ ਤੁਸੀਂ ਇਹਨੂੰ ਪਾਣੀ ਨੂੰ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਪੀ ਲਓਗੇ ਤਾਂ ਫਿਰ ਵੀ ਤੁਸੀਂ ਸੌਖੇ ਰਹੋਗੇ, ਠੀਕ ਆ। ਇਹ ਪਾਣੀ ਜਿਹੜਾ ਇੱਕ ਗਲਾਸ ਆਪਾਂ ਪਾਣੀ ਲੈਣਾ, ਇਹ 'ਚ ਕੀ ਕਰਨਾ, ਇੱਕ ਗਲਾਸ ਆਪਾਂ ਪਾਣੀ ਦਾ ਲੈ ਲਿਆ। ਹੁਣ ਦੇਖੋ, ਆਪਾਂ ਸਿੰਪਲ ਪਾਣੀ ਲਿਆ, ਘੜੇ ਦਾ ਪਾਣੀ ਲਿਆ। ਜੇਕਰ ਤੁਸੀਂ ਠੰਡਾ ਲੈਣਾ ਚਾਹੁੰਦੇ ਹੋ, ਥੋੜ੍ਹਾ ਜਿਹਾ ਫਰਿੱਜ ਦਾ ਥੋੜ੍ਹਾ ਜਿਹਾ ਠੰਡਾ ਲਿਓ, ਜ਼ਿਆਦਾ ਠੰਡਾ ਨਹੀਂ ਲੈਣਾ। ਨਹੀਂ, ਨੋਰਮਲ ਘੜੇ ਦਾ ਪਾਣੀ ਠੰਡਾ ਹੀ ਹੁੰਦਾ, ਘੜੇ ਦਾ ਪਾਣੀ ਲੈ ਲਿਓ, ਠੀਕ ਆ। ਘੜੇ ਦਾ ਪਾਣੀ ਲਿਆ ਆਪਾਂ ਇਹ। ਇਹਨੂੰ ਕੀ ਕਰਨਾ, ਤੁਸੀਂ ਇੱਕ ਕੰਚ ਦੇ ਗਲਾਸ 'ਚ ਪਾਣੀ ਪਾ ਲੈਣਾ ਪਹਿਲਾਂ। ਫਿਰ ਤੁਸੀਂ ਕੀ ਕਰਨਾ, ਇਹਦੇ ਵਿੱਚ ਸਿਰਫ ਜਿਹੜਾ ਕਿ ਦੁੱਧ ਆ, ਦੁੱਧ ਆਪਣੇ ਘਰੇ ਆਮ ਹੀ ਹੁੰਦਾ, ਆਪਣੇ ਘਰ ਦਾ ਦੁੱਧ ਹੁੰਦਾ। ਅੱਜ ਕੱਲ੍ਹ ਤਾਂ ਜਿਹੜਾ ਦੁਕਾਨ ਵਾਲਾ ਦੁੱਧ ਉਹ ਵੀ ਮਿਲਾਵਟ ਵਾਲਾ ਆਈ ਜਾਂਦਾ, ਤੁਹਾਨੂੰ ਪਤਾ ਹੀ ਆ, ਹੈ ਨਾ। ਅਤੇ ਉਹਦੇ ਵਿੱਚ ਵੀ ਕੈਮੀਕਲ ਹੁੰਦੇ ਆ। ਘਰ ਦਾ ਦੁੱਧ ਆ ਜਿਵੇਂ ਮੰਨ ਲਓ, ਤਾਂ ਤੁਸੀਂ ਕੀ ਕਰਨਾ, ਐਵੇਂ ਕਰਕੇ ਇੱਕ ਗਲਾਸ ਪਾਣੀ ਦੇ ਵਿੱਚ ਸਿਰਫ ਦੋ ਚਮਚੇ ਦੁੱਧ ਦੇ ਪਾਉਣੇ ਆ, ਦੋ, ਠੀਕ ਆ। ਦੁੱਧ ਜ਼ਿਆਦਾ ਨਹੀਂ ਪਾਉਣਾ, ਸਿਰਫ ਦੋ ਚਮਚੇ ਹੀ ਪਾਉਣੇ ਆ, ਠੀਕ ਆ। ਦੇਖੋ, ਤਾਂ ਐਵੇਂ ਇਹ ਕੀ ਬਣ ਜੂਗੀ, ਇਹ ਕੱਚੀ ਲੱਸੀ ਜੀ ਬਣ ਜਾਂਦੀ, ਜਿਹਨੂੰ ਕੱਚੀ ਲੱਸੀ ਬੋਲ ਦਿੰਦੇ ਆ। ਇਹ 'ਚ ਨਾ ਤੁਸੀਂ ਮਿੱਠਾ ਪਾਉਣਾ, ਨਾ ਕੋਈ ਹੋਰ ਕੋਈ ਵੀ ਡਰਿੰਕ ਨਹੀਂ ਪਾਉਣੀ। ਕੋਈ ਤੁਸੀਂ ਕਹੋ ਵੀ ਕੋਈ ਫਲੇਵਰ ਵਾਸਤੇ ਕੁਛ ਪਾ ਲਈਏ ਅਸੀਂ, ਇਹਦੇ 'ਚ ਕੁਛ ਨਹੀਂ ਪਾਉਣਾ। ਸਿੰਪਲ ਇੱਕ ਪਾਣੀ ਦਾ ਗਲਾਸ ਲੈਣਾ, ਪਾਣੀ ਹੋ ਸਕੇ ਤਾਂ ਤੁਸੀਂ ਕੰਚ ਦੇ ਗਲਾਸ 'ਚ ਲਿਓ ਅਤੇ ਘੜੇ ਦਾ ਹੀ ਪਾਣੀ ਲੈਣਾ, ਠੀਕ ਆ। ਇੱਕ ਇਹ ਚੀਜ਼ ਮੇਨ ਆ, ਘੜੇ ਦਾ ਪਾਣੀ ਲੈਣਾ, ਕਿਉਂਕਿ ਘੜੇ ਦਾ ਪਾਣੀ ਸਭ ਤੋਂ ਜ਼ਿਆਦਾ ਬੈਸਟ ਆ ਫਰਿੱਜ ਦੇ ਪਾਣੀ ਨਾਲੋਂ ਵੀ। ਤਾਂ ਘੜੇ ਦਾ ਪਾਣੀ ਲੈਣਾ ਤੁਸੀਂ ਅਤੇ ਇਹਦੇ 'ਚ ਦੋ ਚਮਚ, ਬਸ ਦੋ ਚਮਚ ਹੀ ਦੁੱਧ ਦੇ ਪਾਉਣੇ ਆ, ਸਿਰਫ ਦੋ ਚਮਚ। ਇੱਕ ਇੰਨੇ ਕੁ ਗਲਾਸ ਦੇ ਪਾਣੀ, ਦੇਖ ਲਓ ਹੁਣ ਤੁਸੀਂ ਆਪਣਾ ਗਲਾਸ ਕਿੰਨਾ ਕੁ ਹੈ, ਇੰਨੇ ਕੁ ਗਲਾਸ 'ਚ ਤੁਸੀਂ ਦੋ ਚਮਚ ਦੁੱਧ। ਜੇਕਰ ਤੁਸੀਂ ਜ਼ਿਆਦਾ ਜਿਵੇਂ ਜ਼ਿਆਦਾ ਜਾਣਿਆਂ ਨੂੰ ਦੇ ਰਹੇ ਹੋ ਤੁਸੀਂ, ਤਾਂ ਓਨੇ ਗਲਾਸਾਂ ਦੇ ਵਿੱਚ ਦੋ ਦੋ ਚਮਚ ਦੇ ਹਿਸਾਬ ਨਾਲ ਤੁਸੀਂ ਦੁੱਧ ਪਾਉਣਾ, ਠੀਕ ਆ। ਅਤੇ ਹੁਣ ਆਪਾਂ ਇਹ 'ਚ ਦੁੱਧ ਪਾ ਲਿਆ ਅਤੇ ਇਹਨੂੰ ਆਪਾਂ ਫਿਰ ਕੀ ਕਰਨਾ, ਪੀਣਾ ਕਿਸ ਟਾਈਮ ਆਪਾਂ ਹੁਣ ਤੁਹਾਨੂੰ ਇਹ ਦੱਸਦੇ ਆਪਾਂ ਪੀਣਾ ਕਿਹੜੇ ਟਾਈਮ ਆ ਇਹ। ਐਵੇਂ ਨਹੀਂ ਵੀ ਇਹ ਤੁਸੀਂ ਦਿਨੇ ਪੀ ਚਲੋ, ਵਾਰੀ ਵਾਰੀ ਪੀਣਾ ਜਾਂ ਨਹੀਂ, ਇਹ ਕੋਈ ਨਹੀਂ। ਤੁਸੀਂ ਸੁਬਾਹ ਉੱਠਦੇ ਆ ਨਾ, ਉੱਠਣ ਸਾਰ ਤੁਸੀਂ ਇੱਕ ਘੜੇ ਤੋਂ ਗਲਾਸ ਪਾਣੀ ਦਾ ਭਰੋ, ਉਹਦੇ 'ਚ ਸਿਰਫ ਦੋ ਚਮਚ ਦੁੱਧ ਦੇ। ਦੁੱਧ ਕੀ ਆ, ਕੱਚਾ ਪੀ ਕੱਚਾ ਲੈਣਾ, ਇੱਕ ਇਹ ਚੀਜ਼ ਮੇਨ ਆ ਸੱਚ।
ਮੈਂ ਦੱਸਣਾ ਭੁੱਲ ਗਈ ਸੀ ਪਹਿਲਾਂ ਤੁਹਾਨੂੰ, ਦੁੱਧ ਜਿਹੜਾ ਕੱਚਾ ਹੋਣਾ ਚਾਹੀਦਾ, ਮਤਲਬ ਉਬਲਿਆ ਹੋਇਆ ਉਬਾਲੇ ਦਿੱਤੇ ਵਾਲਾ ਦੁੱਧ ਨਾ ਲਿਓ। ਕੱਚਾ ਦੁੱਧ ਆ ਜਿਹੜਾ, ਉਹਦੇ ਦੋ ਚਮਚੇ ਹੀ ਲੈਣੇ ਆ, ਠੀਕ ਆ। ਜੇ ਆਪਾਂ ਦੁੱਧ ਦਾ ਗਲਾਸ ਪੀਂਦੇ ਹਾਂ, ਇਹ ਆਪਾਂ ਨੂੰ ਪਚਾਉਣਾ ਔਖਾ ਹੋ ਜਾਂਦਾ। ਹੁਣ ਤੁਸੀਂ ਕਹੋਗੇ ਦੁੱਧ ਦਾ ਪਚਾਉਣਾ ਔਖਾ, ਇਹਦੇ 'ਚ ਤੁਸੀਂ ਜੇਕਰ ਤੁਸੀਂ ਪੀਓਗੇ ਇਵੇਂ ਵਾਲੀ ਆਹ ਵਾਲੀ ਡਰਿੰਕ ਆ ਜਿਹੜੀ, ਇਹ 'ਚ ਕੋਈ ਪਚਣ ਵਾਲੀ ਗੱਲ ਨਹੀਂ ਹੈ, ਕਿਉਂਕਿ ਸਿੰਪਲ ਹੀ ਪਾਣੀ ਹੈ, ਕੱਚੀ ਲੱਸੀ ਬਣ ਗਈ। ਇਹਦੇ ਨਾਲ ਜਿਹੜੀ ਤੁਹਾਡੀ ਆ ਸੀਨੇ ਦੀ ਜਲਨ ਆ ਜਿਵੇਂ, ਠੀਕ ਆ, ਤੇਜ਼ਾਬ ਬਣਦਾ ਜਿਹਦੇ ਸਾਰਾ ਪੇਟ, ਆਹ ਚੀਜ਼ ਜਿਹੜੀ ਛਾਤੀ ਆ ਜਿਹੜੀ ਜਲਦੀ ਰਹਿੰਦੀ ਆ, ਪੇਟ ਆ ਜਿਹੜਾ ਜਲਦਾ ਰਹਿੰਦਾ, ਮਤਲਬ ਕਿ ਐਂ ਪੂਰਾ ਜਲਨ ਹੁੰਦੀ ਰਹਿੰਦੀ ਆ, ਉਹ ਤੁਹਾਨੂੰ ਪੂਰਾ ਇਫੈਕਟਿਵ ਹੋਊਗਾ, ਇਹ ਯੂਜ਼ਫੁੱਲ ਹੈ ਇਹ ਚੀਜ਼ ਉਹਦੇ ਵਾਸਤੇ। ਅਤੇ ਤੁਸੀਂ ਇਹ ਕੀ ਕਰਨਾ, ਤੁਸੀਂ ਸੁਬਾਹ ਜਦੋਂ ਉੱਠਦੇ ਹੋ, ਬੈੱਡ ਤੋਂ ਉੱਠਦੇ ਹੋ, ਬੁਰਸ਼ ਵੀ ਨਹੀਂ ਕਰਿਆ ਹੁੰਦਾ, ਜਦੋਂ ਬੁਰਸ਼ ਕਰਨ ਤੋਂ ਪਹਿਲਾਂ ਤੁਸੀਂ ਇੱਕ ਗਲਾਸ ਪਾਣੀ ਦਾ ਘੜੇ 'ਚੋਂ ਲੈਣਾ, ਉਹ 'ਚ ਦੋ ਚਮਚੇ ਦੁੱਧ ਦੇ ਪਾ ਕੇ ਤੁਸੀਂ ਪੀ ਲੈਣਾ, ਹੌਲੀ ਹੌਲੀ ਕਰਕੇ ਪੀ ਲੈਣਾ, ਠੀਕ ਆ। ਇੱਕ ਗਲਾਸ ਤੁਸੀਂ ਉਦੋਂ ਪੀ ਲਿਆ ਸੁਬਾਹ ਉੱਠਣ ਸਾਰ। ਜਦੋਂ ਤੁਸੀਂ ਦੁਪਹਿਰੇ ਹੁੰਦੇ, ਦੁਪਹਿਰੇ ਆਪਣਾ ਪੇਟ ਖਾਲੀ ਹੁੰਦਾ ਨਾ, ਵੀ ਆਪਾਂ ਉਦੋਂ ਮਤਲਬ ਕਿ ਸੁਬਾਹ ਦਾ ਬ੍ਰੇਕਫਾਸਟ ਕੀਤਾ ਹੁੰਦਾ ਅਤੇ ਲੰਚ ਹਜੇ ਟਾਈਮ ਪਿਆ ਹੁੰਦਾ, ਜਾਣੀ ਕਿ ਇੱਕ ਸਾਢੇ ਬਾਰਾਂ ਇੱਕ ਦਾ ਟਾਈਮ ਹੁੰਦਾ ਜਿਹੜਾ, ਉਦੋਂ ਤੁਸੀਂ ਫਿਰ ਇੱਕ ਗਲਾਸ ਪੀਣਾ। ਇਹ ਐਵੇਂ ਇੱਕ ਗਲਾਸ ਪਾਣੀ ਦਾ ਲੈਣਾ ਉਵੇਂ ਅਤੇ ਵਿੱਚ ਦੋ ਚਮਚੇ ਦੁੱਧ ਦੇ ਪਾਉਣੇ ਆ ਅਤੇ ਇਹਨੂੰ ਪੀ ਲੈਣਾ ਤੁਸੀਂ। ਸ਼ਾਮ ਨੂੰ ਚਾਰ ਕੁ ਵਜੇ ਫਿਰ ਤੁਸੀਂ ਪੀਣਾ। ਦਿਨ 'ਚ ਤਿੰਨ ਕੁ ਗਲਾਸ ਤੁਸੀਂ ਪੀਓਗੇ ਲਗਾਤਾਰ। ਤੁਸੀਂ ਜੇਕਰ ਦੋ ਤੋਂ ਤਿੰਨ ਦਿਨ ਲਗਾਤਾਰ ਪੀਂਦੇ ਹੋ, ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਊਗਾ ਵੀ ਤੁਹਾਡੇ ਤੇਜ਼ਾਬ ਆ ਜਿਹੜਾ, ਤੁਹਾਡੀ ਆਹ ਚੀਜ਼ ਦੀ ਜਲਨ ਆ ਜਿਹੜੀ ਬਿਲਕੁਲ ਖਤਮ ਹੋ ਜੂਗੀ। ਅਤੇ ਜੇਕਰ ਤੁਸੀਂ ਲਗਾਤਾਰ ਇਹਨੂੰ ਯੂਜ਼ ਕਰਦੇ ਹੋ, ਡੇਲੀ ਰੂਟੀਨ 'ਚ ਆਪਦੀ ਹੈਬਿਟ ਬਣਾ ਲਓਗੇ, ਤਾਂ ਤੁਹਾਡਾ ਜਿਹੜਾ ਤੇਜ਼ਾਬ ਆ ਬਿਲਕੁਲ ਖਤਮ ਹੋ ਜਾਊਗਾ, ਠੀਕ ਹੈ। ਇਹ ਅਜਮਾਇਆ ਹੋਇਆ ਤੇਜ਼ਾਬ ਆ ਜਿਹੜਾ ਬਿਲਕੁਲ ਖਤਮ ਹੋ ਜਾਊਗਾ। ਅਤੇ ਹੁਣ ਆਪਾਂ ਦੇਖੋ ਐਂ ਭਰ ਲਿਆ ਨਾ, ਇਹਨੂੰ ਆਪਾਂ ਪੀ ਲੈਣਾ ਬਸ। ਬਹੁਤ ਹੀ ਵਧੀਆ ਚੀਜ਼ ਆ। ਇਹ 'ਚ ਇੱਕ ਚੀਜ਼ ਮੇਨ ਹੋਰ ਆ, ਜੇ ਤੁਸੀਂ ਬੱਚੇ ਨੂੰ ਦਿੰਦੇ ਆ, ਤੁਹਾਨੂੰ ਤੁਹਾਡੇ ਬੱਚੇ ਛੋਟੇ ਆ, ਮੰਨ ਲਓ ਬੱਚਿਆਂ ਨੂੰ ਦੇਣੀ ਆ ਤੁਸੀਂ, ਠੀਕ ਆ, ਬੱਚਿਆਂ ਨੂੰ ਦੇ ਸਕਦੇ ਹੋ ਤੁਸੀਂ, ਕੋਈ ਦਿੱਕਤ ਨਹੀਂ। ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਇਹ ਚੀਜ਼ ਨੂੰ ਪੀਂਦੇ ਨਹੀਂ ਹੈਗੇ, ਠੀਕ ਆ। ਤੁਹਾਨੂੰ ਦੇਖ ਕੇ ਕਹਿਣਗੇ ਇਹ ਕੀ ਆ, ਨਹੀਂ ਪੀਣੀ। ਹਾਂ, ਬੱਚਿਆਂ ਦੇ ਟੇਸਟ ਵਾਸਤੇ ਬਣਾਉਣ ਵਾਸਤੇ ਤੁਸੀਂ ਇਹ 'ਚ ਧਾਗੇ ਵਾਲੀ ਮਿਸ਼ਰੀ ਆ ਜਿਹੜੀ ਪੀਸ ਕੇ ਰੱਖ ਲਓ ਤੁਸੀਂ, ਉਹਦਾ ਥੋੜ੍ਹੀ ਜਿਹੀ ਉਹ ਪਾ ਕੇ ਇਹਨੂੰ ਮਿੱਠਾ ਕਰਕੇ ਦੇ ਸਕਦੇ ਹੋ ਬੱਚਿਆਂ ਨੂੰ ਸਿਰਫ। ਜੇਕਰ ਤੁਸੀਂ ਖੁਦ ਲੈਣਾ, ਤੁਸੀਂ ਖੁਦ ਕੁਛ ਵੀ ਨਾ ਪਾਇਓ ਤਾਂ ਤੁਸੀਂ ਇਹਨੂੰ ਨੋਰਮਲ ਲੈਣਾ। ਜੇਕਰ ਤੁਸੀਂ ਬੱਚੇ ਨੂੰ ਦੇਣਾ ਤਾਂ ਤੁਸੀਂ ਇਹ 'ਚ ਧਾਗੇ ਵਾਲੀ ਮਿਸ਼ਰੀ ਦਾ ਜਿਹੜੀ ਆ ਪੀਸ ਕੇ ਰੱਖ ਲਿਓ, ਉਹ ਪਾਉਣੀ ਆ, ਠੀਕ ਆ। ਹੋਰ ਕੋਈ ਖੰਡ ਨਹੀਂ ਪਾਉਣੀ, ਕੋਈ ਇਹਦੇ 'ਚ ਰੂਹ ਅਫਜ਼ਾ ਨਹੀਂ ਪਾਉਣਾ, ਕੁਛ ਵੀ ਨਹੀਂ ਪਾਉਣਾ ਇਹਦੇ 'ਚ। ਫਲੇਵਰ ਵਾਸਤੇ ਤੁਸੀਂ ਕਹੋ ਵੀ ਬੱਚਿਆਂ ਨੂੰ ਦੇਣਾ ਜੀ, ਇਹ 'ਚ ਥੋੜ੍ਹਾ ਜਿਹਾ ਕੁਛ ਹੋਰ ਪਾ ਦਈਏ, ਚਲੋ ਫਲੇਵਰ ਬਣ ਜੂਗਾ, ਚੋਕਲੇਟ ਪਾਊਡਰ ਪਾ ਦਈਏ, ਜਿੰਨਾ ਕੁਛ ਵੀ ਨਹੀਂ ਪਾਉਣਾ, ਸਿੰਪਲ ਦੇਣਾ। ਅਤੇ ਤੁਸੀਂ ਬਸ ਬੱਚੇ ਨੂੰ, ਇਹ ਗੱਲ ਮੇਨ ਆ ਵੀ ਬੱਚਿਆਂ ਨੂੰ ਦੇਣ ਵਾਸਤੇ ਤੁਸੀਂ ਇਹ 'ਚ ਮਿਸ਼ਰੀ ਪਾ ਸਕਦੇ ਹੋ, ਹੋਰ ਕੋਈ। ਜੇ ਤੁਸੀਂ ਆਪ ਪੀਂਦੇ ਹੋ ਤਾਂ ਖੁਦ ਤੁਸੀਂ ਇਹਨੂੰ ਲਗਾਤਾਰ ਤਿੰਨ ਤੋਂ ਚਾਰ ਦਿਨ ਪੀ ਕੇ ਦੇਖਿਓ, ਤੁਹਾਡੀ ਜਿਹੜੀ ਆ ਜਲਨ, ਤੇਜ਼ਾਬ ਬਣਨਾ, ਪੇਟ ਦੀ ਗੈਸ ਅਤੇ ਐਸਿਡ ਅਤੇ ਕਬਜ਼ ਦੀ ਸਮੱਸਿਆ ਮੇਨ ਆ ਜਿਹੜੀ ਬਿਲਕੁਲ ਖਤਮ ਹੋ ਜੂਗੀ। ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਅੱਜ ਵਾਸਤੇ ਇੰਨਾ ਹੀ ਕਾਫੀ ਆ। ਅਤੇ ਆਪਣੇ ਚੈਨਲ ਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਅਤੇ ਇਸ ਚੀਜ਼ ਨੂੰ ਅਪਣਾ ਕੇ ਜ਼ਰੂਰ ਵੇਖਿਓ ਅਤੇ ਤੇਜ਼ਾਬ ਬਣਦਾ ਜਿਨ੍ਹਾਂ ਦੇ, ਠੀਕ ਆ। Bye, okay.
ਅੱਛਾ। ਸੁਣਿਆ।